ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Bal dairy farm YouTube channel 'ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਫੇਰ ਦੋਸਤੋ ਵੀਡੀਓ ਲੈ ਕੇ ਆਏ ਹਾਂ ਬਟਾਲਾ ਸ਼ਹਿਰ ਤੋਂ ਜੀ। ਇੱਕ ਵੈੜ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਟੌਪ ਦੀ ਹੈ ਜੀ। ਐਡਰੈਸ ਹੈ ਵੀਰ ਜੀ ਸ਼ਹਿਰ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਅੱਜ ਇੱਕ ਵੈੜ ਖੂਬਸੂਰਤ ਮਤਲਬ ਕਿ ਨਗੀਨਾ ਹੀ ਹੈ ਸਾਹੀਵਾਲ ਦਾ ਤੁਹਾਡੇ ਲਈ ਲੈ ਕੇ ਆਏ ਹਾਂ। ਇਹਦੇ ਬਾਰੇ A to Z information share ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਗਾਂ ਚੈੱਕ ਕਰ ਸਕਦੇ ਵੀਰ ਜੀ ਤੁਸੀਂ, ਸਾਹੀਵਾਲ ਆ, ਰਾਜੀ ਰੂਜੀ ਪੂਰੀ ਆ ਜੀ। ਆ ਦੇਖ ਸਕਦੇ ਲੇਵੇ ਦੀ ਕੁਆਲਿਟੀ ਦੀ, ਆ ਦੇਖ ਸਕਦੇ ਥਣ ਦੀ ਕੁਆਲਿਟੀ ਦੀ ਦੇਖ ਸਕਦੇ, ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਦੋਸਤੋ, ਬੇਲ ਹਾਈਟ ਚੈੱਕ ਕਰ ਸਕਦੇ ਜੀ। ਇਹ ਸੂਣ ਵਾਲੀ ਹੈ ਵੀਰ ਜੀ ਗਾਂ, ਦੂਜਾ ਸੂਆ ਵੀਰ ਜੀ ਸੂਣੀ। ਆ ਦੇਖ ਸਕਦੇ ਆ ਲੇਵਾ, ਸਾਹੀਵਾਲ ਵੈੜ ਆ ਦੋਸਤੋ, ਦੂਜਾ ਸੂਆ ਸੂਣ ਨੂੰ ਤਿਆਰ ਆ, ਦਿਨ ਕੋਈ ਪੰਜ ਚਾਰ ਲੈ ਜਾਊਗੀ। ਦੁੱਧ ਦੇ ਤੋਂ ਕੋਈ ਤੇਰਾਂ ਚੌਦਾਂ ਕਿਲੋ ਦੀ ਉਮੀਦ ਕਰਦੇ ਆ, ਚੰਗਾ ਦੁੱਧ ਚਵਾਊਗੀ। ਥਣ ਦੀ ਕੁਆਲਿਟੀ ਵਧੀਆ, ਪਿੱਠ ਪੁੜੇ ਦੀ ਰਾਜੀ ਆ। ਥਣ ਦਾ ਨੋਕ ਵਾਲਾ ਜੀ ਦੇਖ ਸਕਦੇ, ਬਿਲਕੁਲ ਐ ਨੋਕ ਵਾਲਾ, ਮਿਲਕ ਵੇਨਸ ਦੇਖ ਸਕਦੇ ਜੀ, ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਜੀ। ਆ ਦੇਖ ਸਕਦੇ ਸਾਹੀਵਾਲ ਵੈੜ ਆ ਜੀ, ਦੂਜਾ ਸੂਆ ਸੂਣੀ ਜੇ, ਦੁੱਧ ਤੋਂ ਉਮੀਦ ਕਰਦੇ ਤੇਰਾਂ ਚੌਦਾਂ ਕਿਲੋ ਕੱਢੂਗੀ। ਕੱਦ ਕਾਠ ਦਾ ਦੇਖ ਸਕਦੇ ਜਿੱਦਾਂ ਦਾ ਹੈਗਾ ਜੀ, ਰਾਜੀ ਰੂਜੀ ਫੁੱਲ ਆ। ਦਿਨ ਪੰਜ ਚਾਰ ਲੈ ਜੂ ਸੂਣ ਦੇ ਵਿੱਚ। ਇਹ ਆਪਣੇ ਵੀਰ ਜੀ ਸ਼ਹਿਰ ਬਟਾਲਾ 'ਚ ਆ ਜੀ, ਸ਼ਹਿਰ ਬਟਾਲਾ, ਤਹਿਸੀਲ ਬਟਾਲਾ ਹੀ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਮੋਬਾਈਲ ਨੰਬਰ ਵਿੱਚ ਸ਼ੇਅਰ ਕਰ ਦਿੰਦੇ ਆ ਵੀਰ ਦਾ, ਤਿਰਾਸੀ ਸੱਠ ਦਸ ਗਿਆਰਾਂ ਅਠਾਨਵੇਂ, ਤਿਰਾਸੀ ਸੱਠ ਦਸ ਗਿਆਰਾਂ ਅਠਾਨਵੇਂ, ਇਸੇ ਨੰਬਰ 'ਤੇ ਵੀਰ ਦਾ WhatsApp ਚੱਲਦਾ ਜੀ। ਕਿਸੇ ਵੀਰ ਨੂੰ ਵੀ ਵੈੜ ਪਸੰਦ ਹੋਵੇ, ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦਾ। ਰੇਟ ਬਿਲਕੁਲ ਜੈਨੂਇਨ ਦਾ ਵੀਰ ਕਹਿੰਦਾ ਕਰਾਂਗੇ। ਹਲੋ ਮੁੱਲ ਵੀਰ ਕਹਿੰਦਾ ਇਹਦਾ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਵੈੜ ਵੇਚਦੀ ਆ, ਕਿਉਂਕਿ ਇਹਦੀ ਫੈਟ ਫੂਡ ਚੰਗੀ ਆਉਂਦੀ ਆ। ਫੈਟ ਤੁਹਾਨੂੰ ਪਤਾ ਇਹਨਾਂ ਦਾ ਮਹੀਆਂ ਵਰਗਾ ਹੀ ਦੁੱਧ ਹੁੰਦਾ ਗਾਵਾਂ ਦਾ। ਆਹ ਦੇਖ ਸਕਦੇ ਰੇਟ ਇਹਦਾ ਜਾਇਜ਼ ਜਿਹਾ ਵੀਰਾਂ ਦਾ ਕਰਾਂਗੇ, ਮੁੱਲ ਇਹਦਾ ਕਰਾਂਗੇ ਛੱਤੀ ਹਜ਼ਾਰ, ਉਹ 'ਚੋਂ ਮਾਣ ਤਾਨ ਕਰਾਂਗੇ ਖੁੱਲ੍ਹਾ। ਵੀਰ ਨੂੰ ਕੋਈ ਫੋਨ ਲਾਵੇ। ਵੀਰ ਉਹਨਾਂ ਕੋਲ ਅੱਗੇ ਵੀ ਕਾਫੀ ਵੀਡੀਓ ਬਣਾਈ ਦੀਆਂ ਇੱਥੋਂ ਜੀ। ਇੱਕ ਦੋ ਨਗ ਜਦੋਂ ਵੀ ਆਉਂਦਾ ਵਾ, ਚਲੋ ਜਾਇਜ਼ ਭਾਅ ਵੀਰ ਹੁਣੀ ਦੇ ਦਿੰਦੇ ਨੇ। ਨਗ ਜਿਹੜੇ ਵੀ ਹੁੰਦੇ ਸਾਫ਼ ਸੁਥਰੇ ਹੁੰਦੇ ਨੇ। ਆਹ ਦੇਖ ਸਕਦੇ ਲੇਵਾ ਇਸ ਸਾਈਡ ਤੋਂ ਵੀ ਇਹਦਾ, ਮਿਲਕ ਵੇਨਸ ਦੇਖ ਸਕਦੇ, ਧੁੰਨ ਵਾਲੀ ਹੈ ਵੀਰ ਜੀ।
ਥਣ ਬਹੁਤ ਸੋਹਣਾ ਲੱਗਾ, ਨੋਕ ਵਾਲਾ, ਮੁੱਠੀ ਦੀ ਚਵਾਈ ਵਾਲਾ ਥਣ ਲੱਗਾ ਜੀ, ਕੱਲਾ ਕੱਲਾ ਥਣ ਲੱਗਾ ਕਰਮਾਂ ਵਾਲੀ। ਆ ਦੇਖ ਸਕਦੇ, ਇਹ ਦਿਨ ਪੰਜ ਚਾਰ ਲੈ ਜਾਣੀ, ਚੰਗੀ ਫਸ ਕੇ ਸੂਊਗੀ ਵੱਛੀ। ਆ ਦੇਖ ਸਕਦੇ, ਚੰਗੀ ਤਰ੍ਹਾਂ ਵੀਰ ਮੇਰਾ ਦੂਰ ਤੋਂ ਵੀ ਇਹਦੀ ਜੱਜਮੈਂਟ ਕਰ ਲਓ ਹਾਈਟ ਦੀ। ਰਾਜੀ ਪੂਰੀ ਆ, ਥਣ ਚੰਗਾ, ਫੇਸ ਚੰਗਾ। ਆ ਦੇਖ ਸਕਦੇ ਫੇਸ ਦੀ ਕੁਆਲਿਟੀ। ਮੂੰਹ ਵੀ ਛੇ ਦੰਦ ਆ ਜੀ। ਆ ਦੇਖ ਸਕਦੇ, ਮੂੰਹ ਛੇ ਦੰਦ ਆ। ਸੂਆ ਦੂਜਾ ਸੂਣੀ ਹੈ ਜੀ। ਦੁੱਧ ਤੇਰਾਂ ਚੌਦਾਂ ਕਿਲੋ ਦੀ ਵੀਰ ਕਹਿੰਦਾ ਉਮੀਦ ਕਰਦੇ ਆ। ਬਾਕੀ ਖੜਨੀ ਖੁੜਨੀ ਸੋਹਣੀ ਆ, ਥਣ ਚੰਗਾ ਲੱਗਾ ਇਹਨੂੰ, ਥਣ ਬਹੁਤ ਕਮਾਲ ਦਾ ਲੱਗਾ ਬਾਰ-ਬਾਰ। ਆ ਦੇਖ ਸੋ, ਤੁਹਾਨੂੰ ਦਿਲ ਕਰਦਾ ਕਿ ਥਣ ਦਿਖਾਈਏ, ਬਹੁਤ ਕਮਾਲ ਦਾ ਥਣ ਲੱਗਾ ਇਹਨੂੰ। ਵਿਰਲਾ ਬਹੁਤ ਆ ਥਣਾਂ 'ਚ ਜੀ। ਕੋਈ ਚੰਗੀ ਵੀਰ ਸੇਵਾ ਕਰੂਗਾ ਤੇ ਚੰਗਾ ਦੁੱਧ ਵੀ ਚਵਾ ਦੂਗੀ, ਵੱਧ ਵੀ ਚਵਾ ਸਕਦੇ ਆ ਵੀਰਾਂ ਦਾ। ਤੇਰਾਂ ਚੌਦਾਂ ਕਿਲੋ ਕਿਤੇ ਨਹੀਂ ਜਾਂਦੀ ਤੇਰਾਂ ਚੌਦਾਂ ਕਿਲੋ। ਰੇਟ ਵੀਰ ਛੱਤੀ ਹਜ਼ਾਰ ਕਰਦਾ, ਮਾਣ ਤਾਨ ਕਰੂਗਾ ਖੁੱਲ੍ਹਾ। ਨੰਬਰ ਵਿੱਚ ਲਾ ਦਿੱਤਾ ਦਾਂਗੇ ਇਹਦੇ। ਇੱਕ ਵਾਰੀ ਫੇਰ ਬੋਲ ਦਿੰਦੇ ਐਡਰੈਸ: ਸ਼ਹਿਰ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਤਿਰਾਸੀ ਸੱਠ ਦਸ ਗਿਆਰਾਂ ਅਠਾਨਵੇਂ। ਇਸੇ ਨੰਬਰ 'ਤੇ ਵੀਰ ਦਾ WhatsApp ਵੀ ਚੱਲਦਾ ਜੇ। ਕਿਸੇ ਵੀਰ ਨੂੰ ਵੀ ਵੈੜ ਪਸੰਦ ਹੋਵੇ ਵੀਰ ਜੀ, ਆਪਣੀ ਪੂਰੀ ਤਸੱਲੀ ਕਰਕੇ ਜੋ ਵੀ ਇਹਦੀ ਚੈੱਕ ਪਾਸ ਜਿੱਦਾਂ ਵੀ ਤੁਸੀਂ ਕਰਨੀ ਹੈ ਹਨਾ, ਕਰਕੇ ਵੱਛੀ ਖੋਲ੍ਹ ਸਕਦੇ। ਤਾਂ ਚੰਗੀ ਹੈ, ਦੁੱਧ ਦੀ ਚੰਗੀ ਉਮੀਦ ਕਰਦੇ ਹਾਂ ਜੀ। ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਗਰਮੀਆਂ ਦਾ ਤੋਹਫਾ ਹੀ ਜੇ, ਐਡਵਾਂਸ ਤੋਹਫਾ ਗਰਮੀਆਂ ਦਾ। ਚੰਗੀ ਬੇਲ ਬੂਲ ਦੀ। ਫਿਰ ਦੇਖ ਸਕਦੇ ਲੇਵਾ ਇਹਦਾ। ਰੰਗ ਰੁੰਗ ਦੀ ਪੂਰੀ ਸਾਫ਼ ਹੈ ਵੀਰ ਜੀ। ਠੰਡ ਦੇ ਕਾਰਨ ਨਵਾਲੀ ਨਹੀਂ ਹੈ, ਇਸੇ ਤਰ੍ਹਾਂ ਥੋੜ੍ਹਾ ਗੋਹਾ ਗੋਹਾ ਲੱਗਾ ਉੱਤੇ ਵੱਛੀ ਦੇ। ਉਹਦਾ ਪਿੱਠ ਪੁੱਠ ਦੀ ਰਾਜੀ ਦੇਖ ਸਕਦੇ ਤੁਸੀਂ, ਲਿੱਸੀ ਨਹੀਂ ਕਿਤੋਂ ਵੀ, ਪੂਰੀ ਸਾਂਭੀ ਹੈ ਕਿਸੇ ਨੇ ਰੀਝ ਨਾਲ। ਆ ਦੇਖ ਸਕਦੇ, ਥਣ ਬਹੁਤ ਕਮਾਲ ਦਾ ਲੱਗਾ, ਕੱਲਾ ਕੱਲਾ ਥਣ ਲੱਗਾ ਕਰਮਾਂ ਵਾਲੀ ਨੂੰ। ਆ ਦੇਖ ਸਕਦੇ, ਕਿਸੇ ਵੀਰ ਨੂੰ ਵੀ ਪਸੰਦ ਆਵੇ ਤੇ ਵੀਰ ਮੇਰਾ ਆਪਣੀ ਤਸੱਲੀ ਕਰਕੇ ਵੈੜ ਖਰੀਦ ਸਕਦਾ। ਵੀਰਾਂ ਦਾ ਮੋੜਨਾ ਨਹੀਂ ਕਿਸੇ ਵੀਰ ਨੂੰ ਵੀ, ਜੈਨੂਅਨ ਜਿਹੇ ਰੇਟ 'ਚ ਹੀ ਹੈ ਜੀ। ਆਹ ਦੇਖ ਸਕਦੇ, ਕਿਸੇ ਵੀਰ ਨੂੰ ਵੀ ਪਸੰਦ ਆਵੇ ਦੋਸਤੋ, ਆਪਣੀ ਤਸੱਲੀ ਕਰਕੇ ਖੋਲ੍ਹਿਓ। ਇਹੋ ਬੇਨਤੀ ਹੁੰਦੀ ਵੀਡੀਓ ਦੇ ਵਿੱਚ, ਆਪਣੀ ਤਸੱਲੀ ਕਰਕੇ ਵੱਛੀ ਖੋਲ੍ਹਿਓ। ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਚੰਗੀਆਂ ਹੋਰ ਵੀ ਵੀਡੀਓ ਦਿਖਾਵਾਂਗੇ ਇਸੇ ਤਰ੍ਹਾਂ ਦੀਆਂ। ਵੀਰ ਦੀ ਨਿਸ਼ਾਨੀ ਆ ਬਟਾਲੇ ਸ਼ਹਿਰ 'ਚ, ਉਹ ਵੱਡੀ ਪਾਣੀ ਵਾਲੀ ਟੈਂਕੀ ਦੇ ਲਾਗੇ ਵੀਰ ਦਾ ਘਰ ਆ। ਇਹਦਾ ਤੋਰ ਕੇ ਦਿਖਾ ਦਿੰਦੇ ਹਾਂ ਜੀ ਅਸੀਂ। ਆ ਦੇਖ ਸਕਦੇ ਦੇਖ ਸਕਦੇ ਜੀ ਜੱਜਮੈਂਟ ਲੇਵੇ ਦੀ, ਇੱਦਾਂ ਦਾ ਦਾ ਲੇਵਾ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ, ਧੰਨਵਾਦ।